ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਇੱਕ ਹੋਰ ਵੀਡੀਓ। ਇਹ ਵੀਡੀਓ ਆਪਾਂ ਪਸ਼ੂਆਂ ਦੀ ਵੀਡੀਓ ਪਾਉਣੀ ਅੱਜ, ਖਾਣੇ ਦਾਣੇ ਦੀ ਵੀਡੀਓ ਆ ਪਸ਼ੂਆਂ ਦੇ ਦੀ। ਕਈ ਲੋਕ ਪਾਉਂਦੇ ਹੈਗੇ, ਕੋਈ ਢਵਾਣਾ ਫੀਡ ਪਾਉਂਦਾ, ਕੋਈ ਕਾਰਗਿਲ ਪਾਉਂਦਾ, ਕੋਈ ਕੁਛ ਪਾਉਂਦਾ। ਜਿਹੜੀਆਂ ਉਹ ਫੀਡ ਪਾਉਣੇ ਆ, ਉਹਦੇ ਵਿੱਚ ਤਾਂ ਨਿਰਾ ਯੂਰੀਆ ਹੁੰਦਾ। ਇਹ ਫੀਡ ਆਪਾਂ ਘਰੇ ਤਿਆਰ ਕਰਦੇ ਆ ਪਸ਼ੂਆਂ ਨੂੰ ਪਾਉਣ ਵਾਸਤੇ। ਦੋ ਚੋਕਰ ਦੇ ਗੱਟੇ, ਦੋ ਛਿਲਕੇ ਦੇ ਪਾ ਲਏ ਤੇ ਦੋ ਬੋਰੀਆਂ ਖਲ ਦੀਆਂ। ਸਰ੍ਹੋਂ ਦੀ ਖਲ, ਡਾਕਟਰ ਵੀ ਦੱਸਦੇ ਆ ਵੀ ਸਰ੍ਹੋਂ ਦੀ ਖਲ ਪਾਉਣੀ ਚਾਹੀਦੀ ਆ। ਜਿਹੜੇ ਪਸ਼ੂ ਖਰਾਕ ਹੋ ਜਾਂਦੇ ਆ, ਬੋਲਦੇ ਨਹੀਂ, ਟਾਈਮ ਤੇ ਰਹਿੰਦੇ ਨਹੀਂ, ਉਹ ਆਪਾਂ ਹੁਣ ਲੋਕ ਨਾ ਸਰ੍ਹੋਂ ਦੀ ਖਲ ਪਾਉਣੋਂ ਹਟ ਗਏ। ਸਰ੍ਹੋਂ ਦੀ ਖਲ ਸਰ੍ਹੋਂ ਦੀ ਖਲ ਨਾ ਪਾਉਣ ਕਰਕੇ ਆਪਣੇ ਪਸ਼ੂ ਖਰਾਬ ਹੁੰਦੇ ਆ। ਆਪਾਂ ਨਿਰਾ ਯੂਰੀਆ ਪਸ਼ੂਆਂ ਨੂੰ ਖਵਾਈ ਜਾਂਦੇ ਆ, ਫਿਰ ਉਹੀ ਦੁੱਧ ਆਪਾਂ ਆਪ ਪੀਂਦੇ ਆ, ਫਿਰ ਉਹ ਆਪਣੇ ਯੂਰੀਆ ਬਣਦਾ, ਸੌ ਰੋਗ ਬਣਦੇ ਹੈਗੇ। ਜੇ ਆਪਾਂ ਸਰ੍ਹੋਂ ਦੀ ਖਲ ਪਾ ਲਿਆ ਕਰੀਏ ਤੇ ਦੋ ਚੋਕਰ ਦੇ ਗੱਟੇ, ਦੋ ਛਿਲਕੇ ਦੇ ਰਲਾ ਕੇ ਪਾਈਏ, ਤੇ ਜੇ ਕੋਈ ਕਿਸੇ ਦੇ ਕਣਕ ਦਾ ਦਾਣਾ ਹੈਗਾ ਵਿੱਚ ਉਹ ਰਲਾ ਲਓ, ਤੇ ਪਰ ਅਸੀਂ ਤਾਂ ਕਣਕ ਦਾ ਪਾਉਂਦੇ ਨਹੀਂ, ਅਸੀਂ ਤਾਂ ਚੋਕਰ ਹੀ ਪਾਉਂਦੇ ਹਾਂ ਮੁੱਲ ਦਾ। ਤੇ ਇਹ ਸਾਰਾ ਰਲਾ ਕੇ ਪਾਵਣ ਨਾਲ ਤੁਹਾਡੇ ਪਸ਼ੂ ਸਿਹਤਮੰਦ ਰਹਿਣ, ਨਾਲੇ ਉਹਨਾਂ ਨੂੰ ਜਿਹੜਾ ਯੂਰੀਆ ਖਵਾਈ ਜਾਂਦੇ ਉਹਨਾਂ ਦੇ ਸਰੀਰ 'ਤੇ ਅਸਰ ਪੈਂਦਾ। ਇਸ ਕਰਕੇ ਇਹ ਫੀਡ ਤਿਆਰ ਕਰਕੇ ਪਾਇਆ ਕਰੋ। ਸਰ੍ਹੋਂ ਦੀ ਖਲ ਨਾਲ ਸਰੀਰ ਦਾ ਬਹੁਤ ਫਾਇਦਾ ਹੁੰਦਾ ਪਸ਼ੂਆਂ ਦੇ ਦਾ, ਨਾਲੇ ਕੋਈ ਰੋਗ ਬਿਮਾਰੀ ਨਹੀਂ ਲੱਗਦੀ। ਬਹੁਤ ਚੰਗਾ ਗਾ ਸਰ੍ਹੋਂ ਦੀ ਖਲ ਪਾਉਣੀ ਪਸ਼ੂਆਂ ਨੂੰ। ਆਪਣੇ ਲੋਕ ਕੀ ਕਰਦੇ ਆ, ਸੰਨੀ ਰਲਾਉਣ ਦੀ ਤਕਲੀਫ ਮੰਨਦੇ ਆ, ਸਰ੍ਹੋਂ ਦੀ ਖਲ ਕੌੜੀ ਹੁੰਦੀ ਆ, ਸੰਨੀ ਰਲਾਉਣ ਨੂੰ ਔਖਾ ਕਰਦੀ ਆ, ਸੌਖੇ ਦੇ ਮਾਰੇ ਲਿਆ ਕੇ ਫੀਡ ਸਿੱਟੀ ਜਾਂਦੇ। ਉਹ ਫੀਡ ਜਦੋਂ ਆਪਾਂ ਭਿਉਂਦੇ ਆ, ਤੁਸੀਂ ਕਈ ਵਾਰੀ ਨੋਟ ਕਰਕੇ ਦੇਖਿਆ ਹੋਊਗਾ, ਜਦੋਂ ਭਿਉਂ ਲੈਂਦੇ ਆ, ਸੰਨੀ ਰਲਾਉਣ ਦੇ ਮਾਰੇ ਹੀ ਲੋਕ ਬਸ ਸਰ੍ਹੋਂ ਦੀ ਖਲ ਪਾਉਣੋਂ ਹਟ ਗਏ। ਸਰ੍ਹੋਂ ਦੀ ਖਲ ਪਾਓ, ਵਿੱਚ ਆਹ ਸਮਾਨ ਰਲਾਓ, ਫਿਰ ਪਸ਼ੂ ਖਾਂਦੇ ਵੀ ਵਧੀਆ ਤੇ ਪਸ਼ੂਆਂ ਨੂੰ ਫਾਇਦਾ ਵੀ ਬਹੁਤ ਆ। ਕੋਈ ਆਪਾਂ ਦੁੱਧ ਪੀਂਦੇ ਹਾਂ, ਆਪਾਂ ਨੂੰ ਬਿਮਾਰੀਆਂ ਲੱਗਦੀਆਂ। ਇਸ ਕਰਕੇ ਐਂ ਫੀਡ ਬਣਾ ਕੇ ਪਾਇਆ ਕਰੋ। ਦੋ ਚੋਕਰ ਦੇ ਗੱਟੇ, ਦੋ ਛਿਲਕੇ ਦੇ ਆ, ਦੋ ਖਲ ਦੇ ਆ, ਇਹ ਪਸ਼ੂਆਂ ਨੂੰ ਪਾਇਆ ਕਰੋ, ਇਹਦੇ ਬਹੁਤ ਫਾਇਦੇ ਆ। ਪਸ਼ੂਆਂ ਦਾ ਨੁਕਸਾਨ ਨਾ ਕਰਿਆ ਕਰੋ ਯੂਰੀਆ ਵਾਲੀ ਫੀਡ ਬਣਾ ਕੇ। Thank you.